ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ shakrkandi ਦੀ ਖੱਟੀ ਮਿੱਠੀ ਚਟਪਟੀ ਚਾਟ। ਚਾਟ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ, ਬਿਨਾਂ shakrkandi ਨੂੰ ਉਬਾਲੇ, ਬਿਨਾਂ shakrkandi ਨੂੰ ਭੁੰਨੇ ਹੋਏ ਬਹੁਤ ਹੀ ਟੇਸਟੀ ਚਾਟ ਬਣਾਵਾਂਗੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਟਪਟੀ shakrkandi ਦੀ ਚਾਟ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਸਭ ਤੋਂ ਪਹਿਲਾਂ ਦੇਖੋ, ਇੱਥੇ shakrkandi ਨੂੰ ਮੈਂ ਇੱਕ ਬਰਤਨ ਦੇ ਵਿੱਚ ਪਾ ਲਿੱਤਾ ਹੈ ਤੇ shakrkandi ਨੂੰ ਚੰਗੀ ਤਰ੍ਹਾਂ ਮਲ-ਮਲ ਕੇ ਧੋਣਾ ਹੈ, ਕਿਉਂਕਿ shakrkandi ਦੇ ਉੱਪਰ ਕਾਫੀ ਜ਼ਿਆਦਾ ਮਿੱਟੀ ਹੁੰਦੀ ਹੈ ਤੇ ਇਸ ਲਈ shakrkandi ਨੂੰ ਬਹੁਤ ਚੰਗੀ ਤਰ੍ਹਾਂ ਧੋ ਲੈਣਾ ਆਪਾਂ। ਮੈਂ ਤਿੰਨ ਚਾਰ ਵਾਰੀ ਇਸ ਨੂੰ ਪਾਣੀ ਬਦਲ-ਬਦਲ ਕੇ ਧੋ ਲਿੱਤਾ ਹੋਇਆ ਤੇ shakrkandi ਤੋਂ ਸਾਰੀ ਜਿਹੜੀ ਮਿੱਟੀ ਹੈਗੀ ਹੈ ਉਤਰ ਚੁੱਕੀ ਹੋਈ ਹੈ। ਤੇ ਹੁਣ ਜਿਹੜੀ ਇਹ shakrkandi ਹੈਗੀ ਹੈ, ਇਸ ਨੂੰ ਨਾ ਤਾਂ ਆਪਾਂ ਭੁੰਨਣਾ ਨਾ ਬੋਇਲ ਕਰਨਾ। ਇਸ ਤਰੀਕੇ ਦੇ ਨਾਲ ਆਪਾਂ ਇੱਕ ਪੋਲੀਥੀਨ ਲੈ ਲੈਣਾ ਤੇ ਇਹ ਜਿਹੜੀ shakrkandi ਹੈਗੀ ਹੈ ਸਾਰੀ ਆਪਾਂ ਇਸ ਪੋਲੀਥੀਨ ਦੇ ਵਿੱਚ ਪਾ ਦੇਵਾਂਗੇ। ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਹੈਗਾ shakrkandi ਬਣਾਉਣ ਦਾ। ਤੇ ਦੇਖੋ, ਇੱਥੇ ਜਿਹੜੀ ਸਾਰੀ shakrkandi ਹੈਗੀ ਹੈ ਮੈਂ ਪੋਲੀਥੀਨ ਦੇ ਵਿੱਚ ਪਾ ਰਹੀ ਹਾਂ। ਇਸ ਨੂੰ ਬਹੁਤ ਜ਼ਿਆਦਾ ਨਿਚੋੜ ਨਿਚੋੜ ਕੇ ਨਹੀਂ ਪਾਣਾ। ਤੇ shakrkandi ਸਾਰੀ ਮੈਂ ਪੋਲੀਥੀਨ ਦੇ ਵਿੱਚ ਪਾ ਲਿੱਤੀ ਹੋਈ ਹੈ। ਤੇ ਹੁਣ ਇਸ ਦੇ ਉੱਪਰ ਆਪਾਂ ਪੋਲੀ ਜਿਹੀ ਇੱਕ ਗੱਠ ਲਗਾਵਾਂਗੇ, ਬਹੁਤ ਜ਼ਿਆਦਾ ਟਾਈਟ ਆਪਾਂ ਇਸ ਨੂੰ ਨਹੀਂ ਗੱਠ ਲਗਾਣੀ। ਤੇ ਦੇਖੋ, ਇਸ ਤਰੀਕੇ ਦੇ ਨਾਲ ਪੋਲੀ ਜਿਹੀ ਗੱਠ ਲਗਾ ਲਿੱਤੀ ਹੋਈ ਹੈ। ਹੁਣ ਇਹ shakrkandi ਆਪਾਂ ਮਾਈਕ੍ਰੋਵੇਵ ਦੇ ਵਿੱਚ ਪਕਾਵਾਂਗੇ। ਤੇ ਦੇਖੋ, ਇੱਥੇ ਮੈਂ ਹੁਣ ਇਹ ਜਿਹੜਾ ਪੋਲੀਥੀਨ ਹੈਗਾ shakrkandi ਵਾਲਾ ਮਾਈਕ੍ਰੋਵੇਵ ਦੇ ਵਿੱਚ ਰੱਖ ਦਿੱਤਾ ਹੈ। ਤੇ ਹੁਣ ਆਪਾਂ ਛੇ ਮਿੰਟ ਦੇ ਉੱਪਰ ਇਸ ਨੂੰ ਪਕਾਉਣਾ ਹੈ। ਛੇ ਮਿੰਟ ਦੇ ਵਿੱਚ ਹੀ ਜਿਹੜੀ ਇਹ shakrkandi ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਪੱਕ ਜਾਏਗੀ। ਤੇ ਹੁਣ ਮੈਨੂੰ ਇੱਥੇ ਤਕਰੀਬਨ ਮਾਈਕ੍ਰੋਵੇਵ ਦੇ ਵਿੱਚ ਪਕਾਉਂਦੇ ਇਸ ਨੂੰ ਛੇ ਮਿੰਟ ਹੋ ਗਏ ਹੋਏ ਨੇ ਤੇ ਇਸ ਨੂੰ ਮੈਂ ਬਾਹਰ ਨਿਕਾਲ ਲਿੱਤਾ ਹੋਇਆ ਹੈ। ਬੜੇ ਹੀ ਧਿਆਨ ਦੇ ਨਾਲ ਆਪਾਂ ਇਸ ਦੀ ਗੱਠ ਖੋਲ੍ਹਣੀ ਹੈ ਪੋਲੀਥੀਨ ਦੀ, ਕਿਉਂਕਿ shakrkandi ਬਹੁਤ ਜ਼ਿਆਦਾ ਗਰਮ ਹੈ। ਤੇ ਹੁਣ ਆਪਾਂ ਇਸ ਨੂੰ ਚੈੱਕ ਕਰਾਂਗੇ ਕਿ ਇਹ ਛੇ ਮਿੰਟ ਦੇ ਵਿੱਚ ਚੰਗੀ ਤਰ੍ਹਾਂ ਪੱਕ ਗਈ ਹੈ। ਤੇ ਇਸ ਤਰ੍ਹਾਂ ਦੇਖੋ, ਮੈਂ ਵਿੱਚ ਚਾਕੂ ਲਗਾਇਆ, ਚਾਕੂ ਜਿਹੜਾ ਹੈਗਾ ਬੜੇ ਹੀ ਆਰਾਮ ਦੇ ਨਾਲ shakrkandi ਦੇ ਵਿੱਚ ਚਲਾ ਗਿਆ, ਮਤਲਬ ਕਿ ਜਿਹੜੀ shakrkandi ਹੈਗੀ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੱਕ ਚੁੱਕੀ ਹੋਈ ਹੈ। ਜਿਵੇਂ ਹੀ ਹਲਕੀ ਜਿਹੀ ਇਹ ਠੰਡੀ ਹੋਏਗੀ ਤਾਂ ਆਪਾਂ ਇਸ ਦੇ ਜਿਹੜੇ ਛਿਲਕੇ ਹੈਗੇ ਨੇ ਉਤਾਰ ਲਵਾਂਗੇ। ਦੇਖੋ, ਮਾਈਕ੍ਰੋਵੇਵ ਦੇ ਵਿੱਚ ਵੀ shakrkandi ਪਕਾਉਣ ਦੇ ਨਾਲ ਜਦੋਂ ਤੁਸੀਂ ਚਾਟ ਬਣਾਓਗੇ ਤਾਂ ਕੋਈ ਜੱਜ ਵੀ ਨਹੀਂ ਕਰ ਸਕਦਾ ਕਿ ਤੁਸੀਂ ਇਹ ਭੁੰਨ ਕੇ ਨਹੀਂ ਬਣਾਈ। ਇਸ ਦਾ ਟੇਸਟ ਬਿਲਕੁਲ ਇਸ ਤਰ੍ਹਾਂ ਆਵੇਗਾ ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ shakrkandi ਚਾਟ ਖਾਂਦੇ ਹਾਂ, shakrkandi ਭੁੰਨ ਕੇ ਤਿਆਰ ਕੀਤੀ ਗਈ ਹੁੰਦੀ ਹੈ, ਸੇਮ ਉਸੇ ਤਰ੍ਹਾਂ ਦਾ ਇਸ ਦਾ ਸਵਾਦ ਆਏਗਾ। ਤੇ ਦੇਖੋ, ਇਸ ਤਰੀਕੇ ਦੇ ਨਾਲ ਜਿਹੜੇ ਸਾਰੇ ਪੀਸ ਹੈਗੇ ਨੇ ਕੱਟ ਕੇ ਰੱਖ ਲੈਣੇ ਨੇ। ਤੇ ਮੈਂ ਸਾਰੇ ਹੀ ਜਿਹੜੇ shakrkandi ਦੇ ਪੀਸ ਹੈਗੇ ਨੇ ਇਸ ਤਰੀਕੇ ਦੇ ਨਾਲ ਕੱਟ ਕੇ ਰੱਖ ਦਿੱਤੇ ਹੋਏ ਨੇ। ਤੇ ਹੁਣ ਆਪਾਂ ਇਸ ਨੂੰ ਚਟਪਟਾ ਜਿਹਾ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਇੱਥੇ ਇਸ ਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਦਿੱਤਾ ਹੈ। ਤੁਸੀਂ ਚਾਹੋ ਤਾਂ ਇੱਥੇ ਕਾਲਾ ਨਮਕ ਵੀ ਪਾ ਸਕਦੇ ਹੋ।
ਨਾਲ ਹੀ ਇੱਥੇ ਕਸ਼ਮੀਰੀ ਲਾਲ ਮਿਰਚ ਅੱਧਾ ਚਮਚ ਪਾ ਦਿੱਤੀ ਹੈ ਤੇ ਅੱਧਾ ਚਮਚ ਮੈਂ ਇਸ ਦੇ ਵਿੱਚ ਪਾ ਦਿੱਤਾ ਚਾਟ ਮਸਾਲਾ ਤੇ ਦੋ ਚਮਚ ਇਸ ਦੇ ਵਿੱਚ ਟੋਮੈਟੋ ਕੈਚਅਪ ਪਾ ਦਿੱਤੀ ਹੈ। ਤੁਸੀਂ ਚਾਹੋ ਤਾਂ ਖੱਟੀ ਮਿੱਠੀ ਇਮਲੀ ਦੀ ਚਟਨੀ ਵੀ ਪਾ ਸਕਦੇ ਹੋ। ਤੇ ਹੁਣ ਇਸ ਦੇ ਵਿੱਚ ਮੈਂ ਇਮਲੀ ਦਾ ਪਾਣੀ ਪਾਵਾਂਗੀ। ਮੈਂ ਥੋੜੀ ਜਿਹੀ ਇਮਲੀ ਜਿਹੜੀ ਹੈਗੀ ਇਸ ਨੂੰ ਭਿਗੋ ਕੇ ਰੱਖਿਆ ਹੋਇਆ ਸੀ ਤੇ ਇਹ ਇਮਲੀ ਦਾ ਪਾਣੀ ਵੀ ਮੈਂ ਇਸ ਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਭੁੰਨੇ ਹੋਏ ਜੀਰੇ ਦਾ ਪਾਊਡਰ। ਇਸ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਇਹਦੇ ਨਾਲ ਸਵਾਦ ਜਿਹੜਾ ਹੈਗਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖੋ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਤੁਸੀਂ ਦੇਖੋ ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਾ, ਬਹੁਤ ਹੀ ਵਧੀਆ ਚਟਪਟੀ ਖੱਟੀ ਮਿੱਠੀ ਜਿਹੜੀ ਚਾਟ ਹੈਗੀ ਇਹ ਬਣ ਚੁੱਕੀ ਹੋਈ ਹੈ। ਬਿਲਕੁਲ ਇਸ ਦਾ ਟੇਸਟ ਇਸ ਤਰ੍ਹਾਂ ਆਏਗਾ ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਚਾਟ ਲਿਆ ਕੇ ਖਾਂਦੇ ਹਾਂ। ਚਾਟ ਹੁਣ ਸਰਵ ਹੋਣ ਦੇ ਲਈ ਰੈਡੀ ਹੈ। ਬਹੁਤ ਹੀ ਵਧੀਆ ਚਾਟ ਬਣ ਚੁੱਕੀ ਹੈ। ਤੇ ਫਿਰ ਤੋਂ ਹੁਣ ਅਗਲੀ ਨਵੀਂ ਰੈਸਪੀ ਦੇ ਵਿੱਚ ਆਪਾਂ ਮਿਲਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।